ਡੇ ਸ਼ਹਿਰਾਂ ਤੋਂ ਤਰੱਕੀ ਫੈਲਦੀ ਫੈਲਦੀ ਸਿੱਧ ਪੱਧਰੀ ਪੰਜਾਬ ਚ ਆਵੜੀ ਖਣੀ ਕੀਨੇ ਸਾਡੇ ਕੰਨਾਂ 'ਚ ਫੂਕ ਮਾਰੀ ਤੇ ਸਾਨੂੰ ਪਤਾ ਵੀ ਨਹੀਂ ਲੱਗਿਆ ਕਦੋਂ ਬਾਬਿਆਂ ਦੇ ਬਣਾਏ ਟੈਲਾ ਬੱਤਿਆਂ ਵਾਲੇ ਕਮਰੇ ਬਰਾਂਡੇ ਢਾਕੇ ਕੂਠੀਆਂ 'ਚ ਪਾਉਣ ਲੱਗ ਪਏ ਅਸੀਂ ਯਾਦ ਰਹੇ ਚੱਲ ਕੱਚਿਆਂ ਤੋਂ ਪੱਕੇ ਪਾਉਣਾ ਤਾਂ ਸਮੇਂ ਦੀ ਲੋੜ ਸੀ ਬਰਾਂਡੇ ਬੂਰੇ ਕੱਡੇ ਬਾਦਰੇ ਤੇ ਲਿਖਿਆ ਸਾਲ 1969 ਵੀ ਪੈੜਾ ਲੱਗਣ ਲੱਗ ਪਿਆ ਹਲ ਪੰਜਾਲੀ ਬਲਦਾਂ ਦੇ ਜਾਨੂ ਜੱਟ ਗੂਟ ਕੱਚਾਂ ਚ ਜਵਾਰ ਵਾਲੇ ਬੀ ਵਾਲੇ ਝੂੜਿਆਂ ਚ ਕਾਗਜ਼ ਪੱਤਰਾ ਟੰਕ ਕੇ ਆਰਕੀਟੈਕਚਰਾਂ ਦੇ ਕਿਹੜੇ ਕੱਢਣ ਲੱਗ ਪਏ ਅੱਗੇ ਗਹਿਣੇ ਪਈ ਜ਼ਮੀਨ ਬੜੀ ਸ਼ਰਮ ਦੀ ਗੱਲ ਹੁੰਦੀ ਸੀ ਤੇ ਅੱਜ ਸਾਰਾ ਪੰਜਾਬ ਗਹਿਣੇ ਹੋਣ ਦੀ ਆੜ ਚ ਪਿਆ ਹੈ ਪੁਰਾਣੇ ਘਰਾਂ ਦੀ ਲਾਲ ਰੋੜੀ ਕੁੱਟ ਕੇ ਕੋਠੀਆਂ ਚ ਲੱਗੇ ਡੁਗਰੀ ਦੇ ਪੱਥਰ ਹੀਟ ਲਾਸ਼ ਵਾਂਗੂ ਨੱਪੀ ਪਈ ਹੈ ਪਹਿਲਾਂ ਕਮਰੇ ਹੁੰਦੇ ਸੀ ਢੋਲਾਂ ਵਾਲਾ ਬੇਟੀ ਵਾਲਾ ਰਸੋਈ ਬੈਠਕ ਤੇ ਸੌਣ ਵਾਲਾ ਤਰੱਕੀ ਹੋਊਗੀ ਲੌਬੀ ਕਿਚਨ ਤੇ ਡ੍ਰੈਇੰਗ ਰੂਮ ਬਣ ਕੇ ਜਿੰਨਾ ਕਮਰੇ ਓਨੇ ਅਟੈਚ ਬਾਥਰੂਮ ਹੋਊਗੇ ਅਟੈਚ ਦੱਸਦਾ ਵੀ ਅਸੀਂ ਤੁਰਨੋਂ ਵੀ ਆਰੀ ਹੋਗੇ ਮੰਜੇ ਦੇ ਕੋਲੇ ਸਾਡਾ ਹੱਗਣ ਬੁੱਤਣ ਹੋ ਗਿਆ ਜਿਹੜਾ ਸਵਾਦ ਵੇੜੇ ਚ ਪਏ ਪੱਖੇ ਮੂਰੇ ਮੰਜਿਆਂ ਦੀ ਪਾਲ ਬਣਾ ਕੇ ਸੌਣ ਦਾ ਸੀ ਉਹ ਜਰਨਲ ਦੇ ਡੂ ਟੂ ਟਣ ਪਾਲੇ ਏਸਿਆਂ ਕੇ ਆਉਂਦਾ ਆਪਣਾ ਤਰਕੀ ਨਾਲ ਜਵਾਕ ਸਾਡੇ ਟੋਰੇ ਮੋਣ ਮੋਟੂ ਪਤਲੂ ਦੇ ਜਾਣੇ ਦਾ ਹੋ ਕੇ ਤਾਰਿਆਂ ਦੀ ਛਾਵੇਂ ਪਏ ਸੱਤ ਜੀ ਸੀ ਬਾਰੇ ਉਹਨਾਂ ਨੂੰ ਤਾਂ ਕਦੇ ਦੱਸਿਆ ਹੀ ਨਹੀਂ ਗਿਆ ਕਿ ਉਹ ਪੁੱਤ ਬਾਬੇ ਦਾ ਮੰਜਾ ਤੇ ਕੋਲ ਸਾਧਾ ਚੋਰ ਤੇ ਕੁੱਤਾ ਜਾਂਦੇ ਆ ਗੜ ਬਿਛੜ ਪੱਬ ਜੀ ਖੇਡਣ ਵਾਲੇ ਜਵਾਕਾਂ ਨੂੰ ਕਦੇ ਰੇੜੇ ਚ ਖਲੋਤੇ ਸਕੂਟਰ ਦਾ ਮੂਹਰਲਾ ਟਾਇਰ ਘਮਾ ਕੇ ਮੀਟਰ ਵੇਖਣ ਦਾ ਸੁਆਦ ਕਦੇ ਨਹੀਂ ਲਿਆ ਹੋਣਾ ਜਿੰਨਾ ਖਾਤਰ ਕੋਠੀਆਂ ਪਾਈਆਂ ਸੀ ਉਹ ਲਾਚਾਰਤੀ ਪੁੱਤ ਦਿੱਲੀੋਂ ਤੀਜੇ ਟਰਮੀਨਲ ਤੇ ਜਾ ਕੇ ਟੈਚੀਆਂ ਮਗਰ ਖੜਕੇ ਫੇਸਬੁੱਕ ਤੇ ਫੋਟੋ ਪਾ ਕੇ ਜਹਾਜ਼ੇ ਝੜਕੇ ਤੇ ਬੇਟਾਲੇਗੇ ਤੇ ਖੁੱਲੀਆਂ ਚਰਾਦਾਂ ਬਾਈਆਂ ਗਈਆਂ ਖੁੱਲੇ ਚਰਦੇ ਪਸ਼ੂ ਕਿੱਲਿਆਂ ਤੇ ਆ ਬਚੇ ਦੁੱਧ ਪੁੱਤ ਦੀ ਅਸੀਸ ਹੁੰਦੀ ਸੀ ਪਹਿਲਾਂ ਦੁੱਧ ਜਰੀ ਹੋ ਗਿਆ ਤੇ ਪੁੱਤ ਤੇ ਪੁੱਤ ਪਰਦੇਸੀ ਹੋ ਗਏ ਡਾਕਰਵਾਨ ਲੱਖ ਲੱਖ ਦੀ ਫਸਲ ਨਿਕਲਦੀ ਐ ਅੱਜ ਮਹਿੰਗੇ ਕਾਨਵਰਟ ਸਕੂਲ ਤੇ ਹਸਪਤਾਲਾਂ ਮੂਹੂ ਮੰਗੇ ਪੈਸੇ ਮੰਗਦੇ ਆ ਸ਼ੂਗਰ ਸਟ੍ਰੈਸ ਡਿਪਰੈਸ਼ਨ ਹਾਰਟ ਐਟੈਕ ਮਾਈਗ੍ਰੇਨ ਤੇ ਹੋਰ ਸੈਂਕੜੇ ਬਿਮਾਰੀਆਂ ਨੇ ਸਾਡੇ ਕੋਲੇ ਆ ਕੇ ਤਰੱਕੀ ਕਰ ਲਈ ਲੱਖ ਲੱਖ ਤਨਖਾਹਾਂ ਲੈਣ ਵਾਲੇ ਵੀ ਬੈਠਿਆ ਇੱਥੇ ਪਰ ਸਾਲਾ ਕਿਸੇ ਦੇ ਚਿਹਰੇ ਤੇ ਮੈਨੂੰ ਖੁਸ਼ੀ ਨਹੀਂ ਦੇਂਦੀ ਹਸਣ ਖਾਤਰ ਰਾਮ ਦੇ ਮਾਰਗ ਆਯੋਗਾ ਕਰਨਾ ਪੈ ਗਿਆ ਸਵਾਲ ਸਾਲਾ ਇਹ ਉੱਠਦਾ ਕਿ ਫਿਰ ਤਰੱਕੀ ਕਾਦੀ ਹੋਈ ਜਦੋਂ ਕੋਦੋਂ ਫਾਇਦਾ ਨਹੀਂ ਹੋਇਆ ਕੋਈ ਤਰੱਕੀ ਬੰਦੇ ਦੇ ਭਲੇ ਖਾਤਰ ਹੁੰਦੀ ਹੈ ਫਿਰ ਭਲਾ ਕਿਉਂ ਨਹੀਂ ਹੋਇਆ ਪੰਜ ਦਰਿਆਮਤੀ ਧਰਤੀ ਤੇ ਤਰੱਕੀ ਨੇ ਪਾਣੀ ਬੋਤਲਾਂ 'ਚ ਵੇਕਣ ਲੱਗਾ। ਪੈਕਟ ਗਲਾਸਾਂ 'ਚ ਪਾਣੀ ਵਰਤਦੇ ਆ ਵੀ ਸਾਡਾ ਸਟੈਂਡਰਡ ਆ। ਉਦੋਂ ਹੀ ਪਤਾ ਲੱਗਦਾ ਜਦੋਂ ਭੋਗਾ ਮਾਰਗਾਂ ਤੇ ਆ ਕੇ ਛੋਟੇ ਹਾਥੀ ਵਾਲਾ ਗੱਡੀ ਬੈਕ ਲਾ ਕੇ 30 ਕੈਂਪਰ ਲਾ ਕੇ ਤੇ ਪਰਚੀ ਹੱਥ 'ਚ ਫੜਾ ਕੇ ਤੁਰਦਾ ਬੰਦਾ। ਜਦੋਂ ਤਰੱਕੀ ਹੈ ਨਹੀਂ ਸੀ ਉਦੋਂ ਖਾਲਾਂ ਤੋਂ ਜਾ ਕੇ ਮੂੰਹ ਧੋ ਲੈਂਦੇ ਸੀ। ਪਾਣੀ ਪੀ ਲੈਂਦੇ ਸੀ। ਹੁਣ ਧਰਮਿੰਦਰ ਦਾ ਦੂਜਾ ਟੱਬਰ ਸੱਜੇ ਹੱਥ 'ਚ ਪਾਣੀ ਦਾ ਗਲਾਸ ਫੜ ਕੇ ਸਾਨੂੰ ਦੱਸਦਾ ਵੀ ਆ ਕੈਂਟ ਵਾਟਰ ਲਵਾਉਖ ਪਿਉਰੀਫਾਈ ਹੈ ਪਾਣੀ ਪਹਿਲਾਂ ਪਾਣੀ ਦੀ ਕਦਰ ਸੀ ਬੀਬੀਆਂ ਨਿਆਈ ਚ ਵਗਦੇ ਖਾਲਾਂ ਤੋਂ ਲੀੜੇ ਧੋੜਿਆ ਹੁੰਦੀਆਂ ਸੀ ਕਦੇ ਬੀਬੀਆਂ ਮੂਰੇ ਕੇਸੀ ਨਹਾਉਣ ਬੈਠੋ ਉਹ ਅੱਧੀ ਬਾਟੀ ਨਾਲ ਹੀ ਕੇਸੀ ਨਵਾ ਦਿੰਦੀਆਂ ਚੂੜੀ ਚੂੜੀ ਮੋਤ ਕੇ 90 ਲੀਟਰ ਪਾਣੀ ਡੁੱਲ ਜਾਂਦਾ ਫਿਰ ਸੀਵਰੇਜ ਸਿਸਟਮ ਬਣੇ ਆ ਹਰੇਕ ਸ਼ਹਿਰ ਤੋਂ ਕੱਸੀ ਜਿੰਨਾ ਸੀਵਰੇਜ ਪਾਣੀ ਚਤੋਂ ਪੈਰ ਨਿਕਲਦਾ ਕਿਤੇ ਕਲ ਕਲ ਵਗਦੇ ਸਜਦੇ ਵਿਆਹ ਚ ਜਾ ਦਿਖਦਾ ਬੇੜੇ ਚ ਕਿੱਲੀ ਤੇ ਟੰਗੇ ਫਲਿੱਪਸ ਦੇ ਰੇਡੀਓ ਤੇ ਹਰ ਮੰਦਰ ਸਾਹਿਬ ਦੀ ਗੁਰਬਾਣੀ ਜਿੰਨਾ ਸਵਾਦ ਕਦੇ ਕਦੇ ਪੀਟੀਸੀ ਚੈਨਲ ਤੋਂ ਕਦੇ ਨਹੀਂ ਆਇਆ ਇਸੇ ਤਰਕੀ ਨੇ ਸੰਗਮਰਮਰ ਲਾ ਕੇ ਗੁਰੂ ਘਰ ਖਾਲੇ ਲੱਖ ਅੱਖਾਂ ਮੀਚੀ ਚਲੋ ਸੁਰਤੀ ਨਹੀਂ ਜੜਦੀ ਹੁਣ ਨਵੇਂ ਜੋਗ ਨੇ ਵਿਆਹ ਵੀ ਖਾਲੇ 11 ਵਜੇ ਮੈਸਰ ਸੁਨੀਤਾ ਆਰਕੈਸਟਰਾ ਦੇ ਗਾਣੇ ਨਾਲ ਵਿਆਹ ਸ਼ੁਰੂ ਹੁੰਦਾ ਤੇ ਸਾਢੇ 4 ਵਜੇ ਆਈਸਕ੍ਰੀਮ ਦੇ ਕੱਪ ਦੇ ਜਾ ਕੇ ਮੁੱਕ ਜਾਂਦਾ 3-4 ਘੰਟਿਆਂ ਚ 7-8 ਲੱਖ ਦੇ ਥੱਲੇ ਆ ਜਾਂਦਾ ਬੰਦਾ ਤਰੱਕੀ ਨੇ ਸਬਰ ਮੋਕਾ ਦਿੱਤਾ ਜੀ ਭੱਜ ਲਾਓ ਇਹ ਕਾਲੀ ਆ ਓਏ ਆ ਜਾ ਛੇਤੀ ਕਾਲੀ ਆ ਕਾਲੀ ਨੇ ਟੱਬਰਾਂ ਤੇ ਟੱਬਰ ਸੜਕ ਹਾਸਿਆਂ ਵਿੱਚ ਮਾਰ ਛੁੱਟੇ ਕਿਤੇ 6 ਮਰ ਗਏ ਜੀ ਤੇ ਕਿਤੇ 5 ਰੁੱਖ ਪੱਟ ਕੇ ਅਸੀਂ ਏਸੀ ਲਾਲੇ ਤੇ ਪਾਣੀ ਗੰਦਾ ਕਰਕੇ ਵਾਟਰ ਫਿਲਟਰ ਖੋਤੀ ਬੂੜ ਥੱਲੇ ਆ ਗਈ ਜੀ ਮੋੜ ਘੋੜ ਕੇ ਮਾਣੋ ਤਰਕੀਆਂ ਤੁਸੀਂ